ਹੋਣਾ ਚਾਹੀਦਾ ਹੈ। ਮੈਂ ਔਰ ਇਸ ਗੱਲ ਨਾਲ ਵੀ ਮੁਤਫਿਕ ਹਾਂ, ਮੈਂ ਚੂੰਕਿ ਤਹਿਜ਼ੀਬਾਂ ਦਾ ਅਦਨਾ ਜਿਹਾ ਤਾਲਿਬ ਇਲਮ ਹਾਂ, ਤਹਿਜ਼ੀਬਾਂ ਇੱਕ ਦੂਜੇ ਕੋਲ ਸਿੱਖਦੀਆਂ ਨੇ। ਬੜੀ ਦੁਨੀਆ ਵੇਖ ਰਿਹਾ ਮੈਂ, ਬਹੁ ਮੁਲਕ ਵੇਖੇ ਨੇ, ਮੁਲਕਾਂ 'ਚ ਮੈਂ ਤਹਿਜ਼ੀਬਾਂ ਹੀ ਵੇਖਣ ਜਾਂਦਾ, ਬੜੀ ਚੀਜ਼ਾਂ ਅਜੀਬੋ ਗਰੀਬ ਲੱਭ ਜਾਂਦੀਆਂ ਨੇ ਤੇ ਤਹਿਜ਼ੀਬਾਂ ਦੇ ਤਾਲੁਕ ਦੀਆਂ, ਤਸਾਦੁਮ ਦੀਆਂ ਨਹੀਂ। ਪੰਜਾਬ ਦੀ ਅਜ਼ਮਤ ਦੀ ਕਹਾਣੀਆਂ ਵੀ ਲੱਭਦੀਆਂ ਨੇ, ਪੰਜਾਬ ਦੇ ਅਸਰਾਤ ਯੂਰਪ ਤੱਕ ਕੀ ਨੇ, ਮੈਸੋਪੋਟੇਮੀਆ ਤੱਕ ਕੀ ਨੇ, ਗੋਬੈਕਲੀ ਤੇਪੇ 'ਚ ਕੀ ਨੇ, ਕਾਰਾਹਾਨ ਤੇਪੇ 'ਚ ਕੀ ਨੇ। These are all stories and ਲੇਕਿਨ ਜਿਹੜਾ ਪੰਜਾਬ ਨਾਲ ਜ਼ੁਲਮ ਹੋਇਆ, ਮੈਂ ਉਹ ਜ਼ਰੂਰ ਨਿਸ਼ਾਨਦੇਹੀ। ਮੇਰੀ ਹਾਇਰ ਸਟੱਡੀ ਸੀ ਪੀਸ ਸਟੱਡੀਜ਼, ਕਨਫਲਿਕਟ ਰੈਜ਼ੋਲੂਸ਼ਨ, ਬੜੀ ਲੇਟ ਕੋਈ ਸਕਾਲਰਸ਼ਿਪ ਜ਼ਰੂਰ ਮਿਲੀ ਅਮਰੀਕਾ ਤੋਂ ਬੋਸਨੀਆ ਦੀ, 2003 ਤੋਂ 6 ਤੱਕ ਮੈਂ ਪੜ੍ਹਿਆ ਔਰ ਇਸ ਬੋਸਨੀਆ ਦਾ ਕਨਫਲਿਕਟ ਮੇਰਾ ਸਬਜੈਕਟ ਸੀ। ਉਹ ਪੜ੍ਹਦਿਆਂ ਪੜ੍ਹਦਿਆਂ ਮੈਂ ਬਲਕਾਨ ਵਿੱਚ ਜ਼ਿਆਦਾ ਇੰਟਰਸਟ ਲੈ ਗਿਆ। ਉੱਥੇ ਇੱਕ ਟਰਮ ਕਰੋਸ਼ੀਅਨ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੇ 97 ਵਿੱਚ ਕੀਤੀ ਸੀ ਕਿ ਜਦੋਂ ਬੋਸਨੀਆ ਦੇ ਅੰਦਰ ਜੈਨੋਸਾਈਡ ਕੀਤਾ ਉਹਨਾਂ ਨੇ, ਜੈਨੋਸਾਈਡ ਹੁੰਦਾ ਹੈ ਜਵਾਨਾਂ ਦਾ, ਜੱਜਾਂ ਦਾ, ਸਾਇੰਸਦਾਨਾਂ ਦਾ, ਉਸਤਾਦਾਂ ਦਾ, ਸ਼ਾਇਰਾਂ ਦਾ, ਅਦੀਬਾਂ ਦਾ, ਜਿਵੇਂ ਹੁਣ ਫਲਸਤੀਨੀਆਂ ਦਾ ਜੈਨੋਸਾਈਡ ਹੋ ਰਿਹਾ ਹੈ। ਤੇ ਉਸ ਜੈਨੋਸਾਈਡ ਵਿੱਚ ਉਹਨਾਂ ਲਾਇਬ੍ਰੇਰੀਆਂ ਮੁਕਾਈਆਂ, ਚੀਜ਼ਾਂ ਮੁਕਾਈਆਂ, ਤੇ ਇੱਕ ਟਰਮ ਨਈ ਆਈ, ਮੈਮਰੋਸਾਈਡ।
ਮੈਮਰੋਸਾਈਡ, ਅੱਛਾ।
ਪੰਜਾਬੀਆਂ ਦੀ ਮੈਮਰੋਸਾਈਡ।
ਯਾਰ ਕੀ ਬਾਤ ਹੈ, ਕੀ ਬਾਤ ਹੈ, ਯਾਨੀ ਸਾਡਾ ਚੇਤਾ ਹੀ ਮੁਕਾ ਦਿੱਤਾ ਗਿਆ। ਵਾਹ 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 ਵਾਹ,
ਸਾਡਾ ਚੇਤਾ ਡਿਸਕਨੈਕਟ ਕਰ ਦਿੱਤਾ ਹੈ ਹਿਸਟਰੀ ਨਾਲ।
ਬਹੁਤ ਅੱਛਾ।
ਅਸੀਂ 1849 ਚ ਜਿਹੜੀ ਮੁਜ਼ਾਹਮਤ ਕੀਤੀ, ਬਰਤਾਨੀਆ ਦਾ ਸਭ ਤੋਂ ਵੱਡਾ ਲਾਸ ਹੋਇਆ, ਜਿਹੜੀ ਜੰਗ ਉਹਨਾਂ ਚੀਲੀਆਂ ਲਈ ਚ ਲੜੀ ਗੁਜਰਾਤ ਤੇ, ਪੋਰਸ ਦਾ ਨਹੀਂ ਸੀ ਪਤਾ ਸਾਨੂੰ, ਹੁਣ ਥੋੜ੍ਹਾ ਜਿਹਾ ਪਤਾ ਚੱਲਿਆ, ਉਹ ਮੈਂ ਹੀ ਕਿਤਾਬ ਇੱਕ ਛਾਪੀ ਉਰਦੂ ਵਿੱਚ। ਸੋ ਸਾਡਾ ਪੰਜਾਬੀਆਂ ਦਾ ਮੈਮਰੋਸਾਈਡ ਕੀਤਾ, ਪ੍ਰਾਈਡ ਖਤਮ ਕਰ ਦਿੱਤਾ ਔਰ ਸਾਡਾ ਇਹ ਵੀ ਪ੍ਰਾਈਡ ਖਤਮ ਕਰ ਦਿੱਤਾ ਕਿ ਦੂ- ਪਹਿਲੀ ਤੇ ਦੂਜੀ ਜੰਗ ਅਜ਼ੀਮ ਵਿੱਚ ਜਿਹੜੀ ਜਬਰੀ ਭਰਤੀ ਹੋਈ ਸੀ ਉਹ ਕਿਵੇਂ ਹੋਈ ਸੀ, ਸਾਨੂੰ ਇਹ ਨਹੀਂ ਪਤਾ। ਇੱਥੇ ਗਦਰ ਪਾਰਟੀ ਬਣੀ ਸੀ ਜਿਹੜੀ ਪੰਜਾਬ ਵਿੱਚ ਬਣੀ ਸੀ, ਇੱਕ ਵੱਡੀ ਪਾਰਟੀ, ਸੋਹਣ ਸਿੰਘ ਭਕਨਾ। ਸਾਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਜਲਿਆਂਵਾਲਾ ਬਾਗ ਤੇ ਹੋਇਆ, ਲੇਕਿਨ ਮਈ 1919 ਚ ਗੁਜਰਾਂਵਾਲੇ ਚ ਪਹਿਲੀ ਵਾਰੀ ਅਸਮਾਨ ਤੋਂ ਬੰਬ ਮਾਰ ਕੇ ਲੋਕਾਂ ਨੂੰ ਮਜ਼ਾਹਮਤ ਜਿਹੜੀ ਕੁਚਲੀ ਗਈ ਹਵਾਈ ਹਮਲੇ ਦੇ ਤਹਿਤ। ਅੱਛਾ, ਪੰਜਾਬ ਦਾ ਜਿਹੜਾ ਸਿਆਸੀ ਸ਼ਊਰ ਹੈ, ਮੈਂ ਤਾਰੀਖ ਤੇ ਵੈਸੇ ਬੋਲਣਾ ਚਾਹੁੰਦਾ ਸਾਂ, ਲੇਕਿਨ ਇਹ ਬੜਾ ਅਹਿਮ ਹੈ। ਦੇਖੋ, ਮੇਰਾ ਕਿਸੇ ਪੋਲੀਟੀਕਲ ਪਾਰਟੀ ਨਾਲ ਤਾਲੁਕ ਨਹੀਂ, ਮੈਂ ਬੜਾ ਗੈਰ ਜਾਨਬਦਾਰ ਹੋਣ ਵਾਸਤੇ ਸਿਆਸਤ ਛੱਡੀ ਸੀ। ਅੱਜ ਤੱਕ ਮੈਂ ਸਿਆਸਤ ਵਿੱਚ ਨਹੀਂ ਆਇਆ ਜਦੋਂ ਦੀ ਛੱਡੀ ਹੈ, ਲੇਕਿਨ ਮੇਰੀ ਇੱਕ ਇੰਟੈਲੈਕਚੁਅਲ ਰਾਏ ਹੈ, ਉਹਦੇ ਨਾਲ ਤੁਸੀਂ ਇਖਤਲਾਫ ਕਰ ਸਕਦੇ ਹੋ। ਹਿੰਦੁਸਤਾਨ ਦੀ ਪੂਰਨਾ ਸਵਰਾਜ ਦਾ ਜਦੋਂ ਮੁਤਾਲਬਾ ਕਾਂਗਰਸ ਨੇ ਕੀਤਾ 1929 ਚ, ਤੇ ਰਾਵੀ ਕਿਨਾਰੇ ਉਹਨਾਂ ਇੱਥੇ 44ਵੀਂ ਕਾਂਗਰਸ ਕੀਤੀ, 15000 ਲੋਕ ਸ਼ਾਮਲ ਹੋਏ। ਉਹ ਤੋਂ ਪਹਿਲਾਂ ਉਹ ਸੈਮੀ ਆਟੋਨੋਮਸ ਆਜ਼ਾਦੀ ਮੰਗ ਰਹੇ ਸਨ ਕਾਂਗਰਸ ਵਾਲੇ। ਉਹ ਤੋਂ ਬਾਅਦ 1940 ਚ ਮੁਸਲਿਮ ਲੀਗ ਨੇ ਵੀ ਜਿਹੜਾ ਜਲਸਾ ਕੀਤਾ ਲਾਹੌਰ ਕੀਤਾ। ਮੈਂ ਤੁਹਾਨੂੰ ਪੰਜਾਬ ਦੇ ਸਿਆਸੀ ਸ਼ਊਰ ਵਿੱਚ ਕੋਈ ਕਮੀ ਨਹੀਂ, ਕੌਮੀ ਸ਼ਊਰ ਵਿੱਚ ਹੈ ਜਿਹੜਾ ਮੈਮਰੋਸਾਈਡ ਹੋਇਆ। ਉਸ ਤੋਂ ਬਾਅਦ ਅਯੂਬ ਖਾਨ ਦੇ ਖਿਲਾਫ ਵੱਡੀ ਤਹਿਰੀਕ ਜਿਹੜੀ ਚੱਲੀ, ਉਹਦਾ ਮਰਕਜ਼ ਪੰਜਾਬ ਸੀ। ਜ਼ੁਲਫਿਕਾਰ ਅਲੀ ਭੁੱਟੋ ਨੇ ਜਿਹੜੀ ਪੀਪਲਸ ਪਾਰਟੀ ਬਣਾਈ, ਉਹ ਪੰਜਾਬ ਦੀ ਪਾਰਟੀ ਸੀ ਔਰ ਉਹਨੇ ਜਿਤਾਇਆ। ਉਸ ਤੋਂ ਬਾਅਦ ਮੁਹਤਰਮਾ ਬੇਨਜ਼ੀਰ ਭੁੱਟੋ 10 ਅਪ੍ਰੈਲ 1986 ਚੋਂ ਕਰਾਚੀ ਲੱਥ ਸਕਦੇ ਸਨ, ਲੇਕਿਨ ਉਹ ਕਰਾਚੀ ਨਹੀਂ ਲੱਥੀ। ਮੇਰੇ ਕੋਲ ਉਹਨਾਂ 11 ਅਪ੍ਰੈਲ ਨੂੰ ਪੁੱਛਿਆ, ਜੇ ਮੈਂ ਕਰਾਚੀ ਲੱਥਦੀ ਤੇ ਮੈਂ ਕਿਹਾ ਇਹਦੋਂ ਛੋਟਾ ਇਸਤਕਬਾਲ ਹੋਣਾ ਸੀ। ਐਸੇ ਤਰ੍ਹਾਂ ਮੁਸਲਿਮ ਲੀਗ ਨੂਨ 1993 ਚ ਜਦੋਂ ਉਹਨੇ ਤਾਕਤਵਰਾਂ ਦੇ ਖਿਲਾਫ ਸਟੈਂਸ ਲਿਆ, ਹੁਣ ਲੋਕ ਮੈਨੂੰ ਕਹਿਣਗੇ ਮੈਂ ਨਵਾਜ਼ ਸ਼ਰੀਫ ਦਾ ਹਾਮੀ ਹਾਂ, ਥੋੜ੍ਹੀ ਦੇਰ ਬਾਅਦ ਕੁਝ ਹੋਰ ਕਹਿ ਦੇਣਗੇ, ਕਿਉਂਕਿ ਅਸੀਂ ਬੜੇ ਬਾਇਸਡ ਹੋ ਗਏ ਹਾਂ ਪਾਕਿਸਤਾਨੀ। 1993 ਚ ਜਦੋਂ ਮੀਆਂ ਨਵਾਜ਼ ਸ਼ਰੀਫ ਨੇ ਤਾਕਤਵਰਾਂ ਦੇ ਖਿਲਾਫ ਬੋਲਿਆ ਤਾਂ ਉਹਦਾ ਵੋਟ ਬੈਂਕ ਬਣ ਗਿਆ। ਸ਼ਹਿਬਾਜ਼ ਸ਼ਰੀਫ ਨੇ ਬੱਸਾਂ ਚਲਾਈਆਂ, ਟ੍ਰੇਨਾਂ ਚਲਾਈਆਂ, ਬੂਟ ਪਾਏ, ਲੇਕਿਨ ਵੋਟ ਨਵਾਜ਼ ਸ਼ਰੀਫ ਦਾ ਸੀ। ਉਸ ਤੋਂ ਬਾਅਦ ਪੀਟੀਆਈ, ਪੀਟੀਆਈ ਦੀ ਤਾਕਤ ਪੰਜਾਬ ਹੈ। ਤੁਸੀਂ ਉਹਦੇ ਨਾਲ ਇਖਤਲਾਫ ਕਰ ਸਕਦੇ ਹੋ, ਮੈਂ ਇਮਰਾਨ ਨਾਲ ਇਖਤਲਾਫ ਕਰ ਸਕਣਾ ਉਹਦੇ ਸਿਆਸੀ ਅਮਲ ਤੇ। 9 ਮਈ ਪੰਜਾਬ ਹੋਇਆ, ਮੈਨੂੰ ਸਿੰਧੀ ਜਿਸਲੇ ਮਿਲਦੇ ਨੇ, ਮੈਂ ਕਹਿੰਦਾ ਕਦੀ ਤੁਹਾਡੇ 9 ਮਈ ਹੋਇਆ। ਐਮਆਰਡੀ ਦੀ ਤਹਿਰੀਕ, ਐਮਆਰਡੀ ਦੀ ਤਹਿਰੀਕ ਜ਼ਿਆ ਦੇ ਖਿਲਾਫ 11 ਸਾਲ। ਮੈਂ ਤੇ ਚੂੰਕਿ ਤਾਰੀਖਦਾਨ ਹੀ ਨਹੀਂ ਸਿਰਫ, ਮੈਂ ਤਾਰੀਖ ਬਣਾਉਣ ਤੇ ਯਕੀਨ ਰੱਖਣ ਵਾਲਿਆਂ ਵਿੱਚ ਸ਼ਾਮਲ ਹਾਂ। ਐਮਆਰਡੀ ਦੀ ਤਹਿਰੀਕ ਦੇ ਵਿੱਚ ਜੋ ਪੰਜਾਬ ਨੇ ਫਾਂਸੀਆਂ, ਮੈਨੂੰ ਖਵਾਜਾ ਅਹਿਮਦ ਅੱਬਾਸ ਨੇ ਮੇਰਾ ਇੱਕ ਇੰਟਰਵਿਊ ਕੀਤਾ ਇੰਡੀਆ 'ਚ, ਉਹ ਜਿਹੜਾ ਲਿਖਦੇ ਸਨ ਦਾ ਲਾਸਟ ਪੇਜ ਬਲਿਟਸ ਵਿੱਚ, A Kafir from the Land of the Pure 85 ਵਿੱਚ, ਮੈਂ ਕਿਹਾ we are struggling for democracy like revolutionary. ਮੈਨੂੰ ਦੱਸੋ ਕਿੰਨੇ ਲੋਕ ਨੇ ਜਿਹੜੇ ਸੂਲੀਆਂ ਤੇ ਚੜ੍ਹੇ ਨੇ ਬਲੋਚਿਸਤਾਨ ਤਾਂ ਸਿੰਧ ਤੋਂ ਸਿਆਸਤ ਦੀ ਬੁਨਿਆਦ ਤੇ ਜਮਹੂਰੀ ਘਰਾਣਾ ਇਦਰੀਸ ਤੋਤੀ।
क्या बात है, क्या बात है, ਬਹੁਤ ਅੱਛਾ, ਵਾਹ।
ਮੈਂ ਇਖਤਲਾਫ ਕਰ ਸਕਣਾ ਅਲ ਜ਼ੁਲਫਕਾਰ ਨਾਲ, ਅਲ ਜ਼ੁਲਫਕਾਰ ਦੀ ਤਾਰੀਖ ਹੀ ਨਹੀਂ ਲਿਖੀ ਗਈ। ਆਰਮ ਸਟਰਗਲ, ਆਰਮ ਸਟਰਗਲ ਆਮਰ ਦੇ ਖਿਲਾਫ ਜਿਹੜੀ ਕੀਤੀ ਅਲ ਜ਼ੁਲਫਕਾਰ, 99% ਪੰਜਾਬੀ ਸਨ ਤੇ ਲਈ ਪੰਜਾਬੀਆਂ ਦਾ ਜਿਹੜਾ।